1800 ਵੋਟ ਅਸੀਂ ਭੁਗਤਾਵਾਂਗੇ ਅੰਮ੍ਰਿਤਪਾਲ ਨੂੰ।
ਅੰਮ੍ਰਿਤਪਾਲ ਨੂੰ।
ਸਾਨੂੰ ਬਾਹਰਲੇ ਜ਼ਿਲ੍ਹੇ 'ਚ ਫੋਨ ਆ ਰਿਹਾ ਵੀ ਤੁਹਾਡਾ ਖਡੂਰ ਸਾਹਿਬ ਹਲਕਾ, ਵੋਟ ਅੰਮ੍ਰਿਤਪਾਲ ਨੂੰ ਪਾਓ। ਫੋਨ ਦੇ ਵਿੱਚੋਂ ਫੋਨ ਆ ਰਿਹਾ। ਜਦੋਂ ਮੇਰੀ ਅੰਮ੍ਰਿਤਪਾਲ ਦੇ ਬਾਪ ਨਾਲ ਗੱਲ ਹੋਈ ਤੇ ਵੀਡੀਓ ਮੇਰੀ ਸਵੇਰੇ ਚਲੀ ਗਈ ਉੱਥੇ ਅਮਰੀਕਾ। ਮੇਰਾ ਲੜਕਾ ਆਂਹਦਾ, ਬਾਪੂ 10, 20 ਹਜ਼ਾਰ, 30 ਹਜ਼ਾਰ, 40,000 ਕਿੰਨਾ ਚਾਹੀਦਾ ਪਾਰਟੀ ਵਾਸਤੇ ਉੱਧਰੋਂ ਇਲੈਕਸ਼ਨ ਲਈ, I will send to you.
ਜੀ, ਤੇ ਫਿਰ ਬਾਹਰੋਂ ਅਮਰੀਕਾ ਚੋਂ ਫੋਨ ਆਉਂਦਾ ਹੈ?
ਅਮਰੀਕਾ ਚੋਂ।
ਠੀਕ ਹੈ। ਤੇ ਬਾਕੀ ਹੋਰ ਆਲੇ ਦੁਆਲੇ ਪਿੰਡਾਂ ਦਾ ਕੀ ਰੁਝਾਨ ਹੈ?
ਬਿਲਕੁਲ, ਸਾਡਾ ਇਹ ਮਾਝਾ area, we are always sponsor to Sikhism. ਸਾਰੇ ਦੁਨੀਆ ਦੇ ਰਿਲੀਜੀਅਸ ਪਲੇਸ ਸਾਡੇ ਇੱਥੇ ਕੋਲ ਆ। ਸਾਰੀਆਂ ਕੁਰਬਾਨੀਆਂ ਇੱਥੋਂ ਮਾਨੋਚਾਹਲ ਬਾਬਾ ਤੋਂ ਲੈ ਕੇ ਹੁੰਦੀਆਂ ਰਹੀਆਂ। ਜੇ ਅੱਤਵਾਦ ਦੇ ਵਿੱਚ ਮੁੱਢ ਬੱਧਾ ਤੇ ਉਹ ਵੀ ਇਹਨਾਂ ਪਿੰਡਾਂ ਦੇ ਵਿੱਚੋਂ ਬੱਧਾ ਗਿਆ। ਜੇ ਹੁਣ ਆਪਣਾ ਭਾਈ ਅੰਮ੍ਰਿਤਪਾਲ ਸਿੰਘ ਚੱਲਿਆ ਤੇ ਉਹਨੇ ਚਲੋ ਕੋਈ ਇੱਕ ਅੱਧੇ ਸਟੈਪ, ਕਿਸੇ ਕੋਲ ਗਲਤੀ ਵੀ ਹੋ ਜਾਂਦੀ, ਕੋਈ ਰੋਂਗ ਸਟੈਪ ਹੋਇਆ ਹੋਊਗਾ, ਪਰ ਇੰਨਾ ਇੱਕ ਦੁਸ਼ਮਣ ਵਾਂਗ ਬਿਹੇਵੀਅਰ ਕਰਕੇ ਉਹਨੂੰ ਇੱਕ ਆਪਣੀ ਸਟੇਟ ਦੇ ਵਿੱਚੋਂ ਬਾਹਰ ਡਿਬਰੂਗੜ੍ਹ ਜੇਲ੍ਹ ਭੇਜਣਾ। ਅਸੀਂ ਉਹਨੂੰ ਜਿਸ ਤਰ੍ਹਾਂ ਜਾਰਜ ਫਰਨਾਂਡੀਜ਼ ਨੇ, I was in army 1972, George Fernandes 4.5 lakh vote ਤੇ ਜਿੱਤਿਆ ਸੀ ਇੰਦਰਾ ਗਾਂਧੀ ਦੀ ਐਮਰਜੈਂਸੀ ਦੇ ਟਾਈਮ ਤੇ। ਤੇ ਅਸੀਂ ਉਹਨੂੰ 5 ਲੱਖ ਵੋਟ ਤੇ ਅੰਮ੍ਰਿਤਪਾਲ ਨੂੰ ਇੱਥੋਂ ਜਿਤਾ ਕੇ ਭੇਜਾਂਗੇ ਖਡੂਰ ਸਾਹਿਬ ਹਲਕੇ।
ਤੇ ਜਾਰਜ ਫਰਨਾਂਡੀਜ਼ ਹੋਏ ਨੇ ਜੋ, ਉਹ ਉਹਨਾਂ ਤੇ ਵੀ NSA ਲਾਤਾ ਸੀ?
ਹਾਂ। ਐਨੇ ਉਹ ਜੇਲ੍ਹ ਦੇ ਵਿੱਚ ਐਮਰਜੈਂਸੀ ਪੱਕਾ ਹੀ ਬੰਦ ਕਰ ਦਿੱਤੇ, NSA ਨਹੀਂ, ਉਹਨੂੰ ਕੋਈ ਐਸੇ ਸਿਕਿਉਰਿਟੀ ਐਕਟ ਦੇ ਵਿੱਚ ਬੰਦ ਕੀਤਾ। I don't know for that clear issue.
ਠੀਕ ਹੈ।
But he was in the prison. In prison he was win by the 4 and 50 lakh vote. ਤੇ ਅਸੀਂ ਉਹਦੀ ਉਦਾਹਰਨ ਕਾਇਮ ਕਰਨੀ ਚਾਹੁੰਦੇ ਹਾਂ ਮਾਨੋਚਾਹਲ ਦੇ ਵਿੱਚੋਂ ਤੇ ਇਹ ਖਡੂਰ ਸਾਹਿਬ ਹਲਕੇ।
ਜੀ। ਤੇ ਤੁਹਾਡੇ ਮਤਲਬ ਵੀ ਲਗਭਗ ਜਿਹੜੇ ਮੌਕੇ ਦੀ ਸਰਕਾਰ ਹੈ, ਆਮ ਆਦਮੀ ਪਾਰਟੀ,
ਹਾਂ। ਬਿਲਕੁਲ ਉਹ ਫੇਲੀਅਰ।
ਫੇਲੀਅਰ ਹੈ।
ਇੱਕ ਮਿੰਟ ਮੈਨੂੰ ਸੁਣੋ, ਮੈਂ ਹੁਣ ਇੱਥੇ ਗੱਲ ਕਰ ਲਿਆ ਕਿ government run by bureaucracy, not by a minister. ਇੱਕ ਮਿਨਿਸਟਰ ਜਿਹੜਾ ਸਾਈਕਲ ਨੂੰ ਪੈਂਚਰ ਲਾਉਂਦਾ ਆ ਕੇ ਮਿਨਿਸਟਰ ਬਣ ਗਿਆ, ਉਹਨੂੰ ਕੀ ਪਤਾ ਗੌਰਮੈਂਟ ਦੀਆਂ ਪਾਲਿਸੀਆਂ ਕੀ, ਖੇਤੀਬਾੜੀ ਕੀ ਹੈ, ਵਪਾਰ ਕੀ ਆ, ਅਸ਼ਨਾਸ਼ਕ ਧੰਗੇ ਕੀ ਆ, ਲੜਕੀਆਂ ਦੀ ਸੁਰੱਖਿਆ ਕਿਵੇਂ ਆ, ਅੱਤਵਾਦ ਕਿਵੇਂ ਆ, ਦਿਨ ਰਾਤ ਲੁੱਟਾਂ ਖੋਹ ਹੋ ਕੇ ਕਿਸੇ ਨੂੰ ਕਿਵੇਂ ਮਾਰਿਆ ਜਾ ਰਿਹਾ ਹੈ ਕੋਈ।
ਬਿਲਕੁਲ।
ਇਹ ਸਿਰਫ ਹੁਣ ਕੇਜਰੀਵਾਲ ਦੇ ਪਿੱਛੇ ਸਾਰਾ ਪੈਸਾ ਕੇਜਰੀਵਾਲ ਨੂੰ ਉੱਥੇ ਭੇਜੀ ਜਾਂਦਾ, ਇਸ਼ਤਿਹਾਰਬਾਜ਼ੀ ਕਰੀ ਜਾਂਦਾ। ਸੈਂਟਰ ਦੀ ਤੁਹਾਨੂੰ ਕਿੰਨੇ ਚਿਰ ਤੋਂ ਬਾਅਦ ਬਾਦਲ ਸਾਹਿਬ ਨੇ ਸ਼ੁਰੂ ਕੀਤੀ, ਸੈਂਟਰ 'ਚੋਂ ਕਣਕ ਆਉਣ ਡਈ ਆ ਤੇ ਥੈਲੇ ਮਾਨ ਦੇ ਲੱਗੇ ਆ, ਲੱਖਾਂ ਕਰੋੜਾਂ ਰੁਪਈਆ ਉੱਤੇ ਖਰਚਿਆ। 2 ਰੁਪਈਏ 96 ਪੈਸੇ ਕਣਕ ਨੂੰ ਡਿਸਟ੍ਰੀਬਿਊਸ਼ਨ ਨੂੰ ਸ਼ੁਰੂ ਹੁੰਦੇ ਸੀ 1 ਕਿਲੋ ਪਿੱਛੇ, ਹੈਂ, ਤੇ 7 ਰੁਪਈਏ 96 ਪੈਸੇ ਕਿਲੋ ਦੇ ਖਰਚ ਕਰ ਲਿਆ ਆਪਣਾ ਭਗਵੰਤ ਮਾਨ।
ਜੀ।
ਤੇ ਇਹਨੇ 1000 ਰੁਪਈਆ ਲੜਕੀਆਂ ਨੂੰ ਠੀਕ ਆ, ਆਪਾਂ ਕਿਉਂਕਿ ਵੀ ਅਨਪੜ੍ਹ ਲੋਕ ਆ ਪੰਜਾਬ ਦੇ, ਕਿਉਂਕਿ ਸਾਡੀ ਆਬਾਦੀ ਇੰਨੀ ਜ਼ਿਆਦਾ ਬਾਹਰਲੇ ਕੰਟਰੀ ਅਮਰੀਕਾ, ਕੈਨੇਡਾ, ਆਸਟ੍ਰੇਲੀਆ ਨੂੰ ਇੰਨੀ ਫਾਰਵਰਡ ਨਹੀਂ ਹੈ। ਤੇ ਸਾਡੇ ਲੋਕਾਂ ਨੂੰ ਗੁੰਮਰਾਹ ਕਰਕੇ ਇਹਨੇ 1000 ਰੁਪਈਆ ਲੜਕੀਆਂ ਨੂੰ, ਕਿਹੜਾ 1000 ਰੁਪਈਆ ਦੇ ਦਿੱਤਾ?
ਜੀ।
ਨੌਕਰੀ ਦਿੱਤੀ, 7000 ਦੀ ਨੌਕਰੀ ਦਿੰਦੇ, ਉੱਥੇ 8000 ਦੀ ਨੌਕਰੀ। ਇੱਕ ਦਿਨ ਉੱਥੇ ਮੈਂ ਤੈਨੂੰ ਹਸਪਤਾਲ ਦੀ ਗੱਲ ਕਰਾਂ, I was admitted the Baba Hospital। ਇੱਕ ਲੜਕਾ 7 ਫੁੱਟ ਜਵਾਨ, ਉਹ ਪਿਸ਼ਾਬ ਦੀਆਂ ਥੈਲੀਆਂ ਲਾਹੁੰਦਾ ਤੇ ਲੋਕਾਂ ਦੇ ਕੱਪੜੇ ਸਾਫ਼ ਕਰਦਾ ਤੇ ਚਾਦਰਾਂ ਬਦਲੀ ਕਰਕੇ ਉਹਨਾਂ ਪਿੰਡੇ ਸਾਫ਼ ਕਰਦਾ ਤੇ ਉਹਨੂੰ 6000 ਰੁਪਈਆ ਮਿਲਦਾ।
ਕੁੱਲ?
ਹਾਂ, ਤੇ ਉਹਦੀ ਨੌਕਰੀ ਵੀ ਇਹਨੇ ਆਪਣੇ ਕਾਊਂਟ ਕੀਤੀ ਕਿ ਮੈਂ ਇਹਨੂੰ ਵੀ ਨੌਕਰੀ ਦਿੱਤੀ।
ਨੌਕਰੀ ਦਿੱਤੀ।
ਹਾਂ।
ਤੇ ਬਾਕੀ ਕੁਲਵੀਰ ਜੀਰਾ ਵੀ ਬਹੁਤ ਛਾਤੀ ਤੇ ਹੱਥ ਮਾਰ ਰਹੇ।
ਉਹ ਨੋ ਨਥਿੰਗ। ਮੈਂ ਤੁਹਾਨੂੰ ਹੁਣ ਵਿਸ਼ਲੇਸ਼ਣ ਦੱਸ ਦੇਣਾ। ਇੱਕ ਸੀਟ ਭਾਜਪਾ ਨੂੰ ਮਿਲਣੀ ਹੁਸ਼ਿਆਰਪੁਰ।
ਜੀ।
ਹਾਂਜੀ, ਤੇ ਬਾਈ ਚਾਰ ਸੀਟਾਂ ਅਕਾਲੀ ਦਲ ਦੀਆਂ ਤੇ ਤਿੰਨ ਕਾਂਗਰਸ ਦੀਆਂ, ਹੈਂ, ਇੱਕ ਬੀਜੇਪੀ ਦੀ ਤੇ ਦੋ ਆਮ ਆਦਮੀ ਪਾਰਟੀ ਦੀ। You note 1 2 22, ਮਤਲਬ ਇਹ।
ਤੇ ਵੀ ਆਪਣਾ ਅਕਾਲੀ ਦਲ ਬਾਦਲ ਚਾਰ ਸੀਟਾਂ ਲੈ ਜੂ?
ਚਾਰ ਸੀਟਾਂ ਅਕਾਲੀ ਦਲ ਬਾਦਲ।
ਕਿਹੜੀਆਂ ਕਿਹੜੀਆਂ ਸੀਟਾਂ ਮੰਨਦੇ ਹੋ ਤੁਸੀਂ?
ਇੱਕ ਸੀਟਾਂ ਖਡੂਰ ਸਾਹਿਬ ਤੋਂ, ਆਹ ਜਿਹੜੇ ਨਾ ਅੰਮ੍ਰਿਤਸਰ ਤੋਂ, ਹਾਂ, ਆਪਣਾ ਅਨਿਲ ਜੋਸ਼ੀ।
ਅਨਿਲ ਜੋਸ਼ੀ।
ਹਾਂ।
ਜੀ।
ਨੰਬਰ 2 ਗੁਰਦਾਸਪੁਰ ਤੋਂ ਦਲਜੀਤ ਚੀਮਾ।
ਦਲਜੀਤ ਚੀਮਾ।
ਨੰਬਰ 3 ਸੰਗਰੂਰ ਤੋਂ ਆਪਣਾ, ਉਹ ਕੀ ਉਹਦਾ ਨਾਂ?
ਸੰਗਰੂਰ ਤੋਂ?
ਹਾਂ, ਨਾ, ਨਾ, ਤੋਂ ਜੀ, ਅਨੰਦਪੁਰ ਸਾਹਿਬ ਤੋਂ।
ਅਨੰਦਪੁਰ, ਚੰਦੂਮਾਜਰਾ।
ਚੰਦੂਮਾਜਰਾ। ਹਾਂ। ਫੋਰਥ ਸੀਟ ਬੀਬੀ ਹਰਮਨ ਕੌਰ, ਨੰਬਰ 1 ਤੇ ਆਊਗੀ ਹਰਮਨ ਸਿੰਘ।
ਹਰਸਿਮਰਤ ਕੌਰ।
ਹਾਂ, ਚਾਰ ਸੀਟਾਂ ਗਰੰਟਡ।
ਜਿੱਤੇ ਹੋਣੇ ਹੋ।
ਹਾਂ।
ਕਾਂਗਰਸ ਕਿਹੜੀਆਂ ਕਿਹੜੀਆਂ ਤੇ ਜਿੱਤੂ?
ਕਾਂਗਰਸ ਦੇ ਵਿੱਚ ਹੋਗਾ ਧਾਲੀਵਾਲ, ਇੱਥੋਂ ਹਾਰ ਜਾਣਾ, ਖੁੱਡੀਆਂ ਹੋ ਸਕਦਾ ਸੀਟ ਲੈ ਜੇ।
ਫਿਰ ਹਰਸਿਮਰਤ ਕੌਰ ਹਾਰੂ?
ਨਹੀਂ, ਇਹ ਖੁੱਡੀਆਂ ਸੌਰੀ ਨਹੀਂ, ਮੀਤ ਹੇਅਰ।
ਮੀਤ ਹੇਅਰ।
ਇੱਕ ਮੀਤ ਹੇਅਰ ਸੀਟ ਲੈ ਸਕਦਾ, ਇੱਕ ਇੱਧਰ ਹੁਸ਼ਿਆਰਪੁਰ ਵਾਲੇ ਪਾਸਿਓਂ ਲੈ ਸਕਦੇ, ਤੇ ਥਰਡ ਦਾ ਤੇ ਹੁਣ I could not, I am not a god ਕਿ I give you a ਜਨਮ ਪੱਤਰੀ ਬਾਹਮਣ ਵਾਲੀ ਖੋਲ੍ਹ ਕੇ ਦੇ ਦਾਂ। ਹਾਂ। ਹੈਂ, ਓਨਲੀ ਕਿਆਸ ਰਾਈਆਂ ਕਿ my thinking as per my education.
ਠੀਕ ਹੈ।
ਤੇ ਬੀਜੇਪੀ ਓਨਲੀ ਵਨ ਹੁਸ਼ਿਆਰਪੁਰ, ਬਾਕੀ ਤਬਲਾ ਸਾਫ਼।
ਕਾਂਗਰਸ ਦਾ ਜਿਹੜਾ ਪ੍ਰਧਾਨ ਹੈ ਰਾਜਾ ਵੜਿੰਗ ਜਿੱਤੂਗਾ?
ਰਾਜਾ ਵੜਿੰਗ ਜਿੱਤੂ।
ਜਿੱਤੂਗਾ? ਜਿੱਤੂ। ਬਿੱਟੂ ਹਾਰੂ?
ਹਾਂ, ਬਿੱਟੂ ਹਾਰੂ। ਕਲੀਅਰ ਕੱਟ, ਬਿੱਟੂ ਦੇ ਭੈਣ ਚੋ ਤਬਲਾ ਇਹਨੇ ਤੇ ਉਹ ਆਪਣੇ ਬੇਅੰਤ ਪਿਓ ਦਾ ਨਾਮ ਬਦਨਾਮ ਕਰ ਦਿੱਤਾ।
ਜੀ।
ਹਾਂ, ਤਿੰਨ ਚਾਰ ਵਾਰ ਦਾ ਮਿਨਿਸਟਰ ਤੇ ਇੱਕ ਵੀਆਈਪੀ, ਇੱਕ ਮੁੱਖ ਮੰਤਰੀ ਜਿਹਨੇ ਅੱਤਵਾਦ ਨੂੰ ਜੜ੍ਹੋਂ ਪੁੱਟ ਦਿੱਤਾ 24 ਘੰਟਿਆਂ ਦੇ ਅੰਦਰ, 24 ਦਿਨਾਂ ਦੇ ਅੰਦਰ।
ਜੀ।
ਇਸ ਵਕਤ ਮਾਨੋਚਾਹਲ ਅੱਡੇ ਤੇ ਬਾਪੂ ਜੀ ਦੀ ਇੰਟਰਵਿਊ ਲਈ, ਇੰਗਲਿਸ਼ ਦੇ ਵਿੱਚ ਇਹਨਾਂ ਸਪੀਚ ਦਿੱਤੀ ਤੇ ਬਹੁਤ ਵਧੀਆ।